ਤੇ ਠੀਕ ਹੈ ਬਾਪੂ ਜੀ, ਪਸੰਦ ਆ ਟਰੈਕਟਰ? ਠੀਕ ਆ, ਠੀਕ ਆ ਜੀ। ਲੋ ਜੀ ਬਾਈ, ਟਰੈਕਟਰ ਜਾਣਾ ਬਾਈ ਚੁੰਨੀ ਏਰੀਏ ਦੇ ਵਿੱਚ ਇਹ। ਮੁਬਾਰਕਾਂ। ਓਕੇ ਵੀਰੇ, ਓਕੇ, ਓਕੇ, ਧੰਨਵਾਦ। ਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਮਿੱਤਰੋ ਬਾਈ, ਅੱਜ ਆ ਟਰੈਕਟਰ ਦਿੱਤਾ ਜੀ 575, ਤੇ ਵੀਰ ਨੇ ਟਰੈਕਟਰ ਲੈਣਾ ਹੋਇਆ ਦੂਰੋਂ। ਆਪਾਂ ਥੋੜੀ ਬਾਈ ਨਾਲ ਵੀ ਕਰਾਉਂਦੇ ਗੱਲਬਾਤ। ਤੇ ਆਹ ਬਾਈ ਨੇ ਟਰੈਕਟਰ ਲੱਤਾ ਜੀ। ਕੀ ਹਾਲ ਆ ਵੀਰੇ? ਆਜੋ, ਇੱਧਰ ਨੂੰ ਆਜੋ। ਕਰਨਵੀਰ ਆ ਜਾ ਤੂੰ ਵੀ। ਇੱਧਰ ਮੇਰਾ ਛੋਟਾ ਵੀਰ ਕਰਨਵੀਰ। ਹੋਰ ਵੀਰੇ, ਕੀ ਹਾਲ ਹੈ ਜੀ?
ਬਸ ਵਧੀਆ ਵੀਰ, ਜੱਗੂ ਵੀਰ ਨੇ ਦਵਾਇਆ।
ਠੀਕ ਆ।
ਬਾਈ ਯਾਰ, ਰੇਟ ਥੋੜਾ ਜਿਹਾ ਫਸ ਗਿਆ ਇਹਦਾ। ਹਾਂ। ਪਰ ਚੱਲ ਬਣ ਗਿਆ, ਜੱਗੂ ਵੀਰ ਕਰ ਗਿਆ, ਖਿੱਚ ਗਿਆ ਕੰਨ ਨੂੰ, ਲਾ ਗਿਆ ਨੇੜੇ।
ਕਿਹੜਾ ਪਿੰਡ ਹੈ ਵੀਰੇ ਆਪਣਾ?
ਆਪਣਾ ਜੀ ਚੁੰਨੀ ਕਾ ਲਾ ਗਿਆ ਜੀ, ਖਾਨਪੁਰ ਬੀੜ।
ਚੁੰਨੀ ਕੋਲ ਬਾਈ, ਖਾਨਪੁਰ ਬੀੜ।
ਬੀੜ ਹੈ, ਹਾਂਜੀ।
ਠੀਕ ਆ, ਠੀਕ ਆ।
ਪਰ ਲੱਗ ਗਿਆ, ਚਲੋ ਵਧੀਆ ਦਵਾ ਗਿਆ ਵੀਰ ਤੂੰ।
ਠੀਕ ਆ ਬਾਈ, ਟਰੈਕਟਰ ਵਧੀਆ ਪਸੰਦ ਆਇਆ ਨਾ?
ਐਨ ਐਨ ਓਕੇ ਰਿਪੋਰਟ ਹੈ ਬਾਈ, ਓਕੇ।
ਟਰੈਕਟਰ ਬਾਈ, ਬਾਈ ਨੇ ਕੱਲ ਵੀ ਦੇ ਗਏ ਸੀਗੇ ਇਹ। ਠੀਕ ਹੈ ਜੀ, ਕੱਲ ਮੈਂ ਛੁੱਟੀ ਤੇ ਤਾਂ ਘਰੇ ਕਣਕ ਕੁਣਕ ਵੱਢਦੇ ਤੇ ਕੱਲ ਬਾਈ ਨਹੀਂ ਆਏ ਵੇ, ਤੇ ਕੱਲ ਬਾਈ ਨੇ ਕਹਿੰਦੇ ਵੀ ਨਹੀਂ ਬਾਈ ਤੂੰ ਆਈਂ ਵੀ ਤੇਰੇ ਆਏ ਦੀ ਗੱਲ ਕਰੂੰ। ਕੱਲ ਬਾਈ ਨੇ ਵੀ ਮੁੜ ਕੇ ਗਏ ਆ।
ਹਾਂ ਬਾਈ, ਮੁੜ ਕੇ ਤੇ, ਮੁੜ ਕੇ ਤੇ ਅਸੀਂ।
ਠੀਕ ਆ। ਟਰੈਕਟਰ ਬਾਈ ਵਧੀਆ ਐਨ ਓਕੇ। ਟਾਇਰ ਤਾਂ ਮੰਨ ਕੇ ਚੱਲੋ ਪਿਛਲੇ ਟਾਇਰ 90 ਪੈਸੇ ਆ, ਮੂਹਰਲੇ ਟਾਇਰ 70 75 ਪੈਸੇ ਆ BKT ਦੇ। ਠੀਕ ਹੈ ਜੀ। ਟਰੈਕਟਰ ਜਾਣੀ ਕਿ ਮਾਡਲ 12 ਇਹ, ਤੇਲ ਬ੍ਰੇਕਾਂ ਵਾਲਾ, ਪੂਰਾ ਸਾਰਾ ਟਰੈਕਟਰ ਓਰੀਜਨਲ ਹੈ, ਜਿਵੇਂ ਦਾ ਏਜੰਸੀ ਤੋਂ ਆਇਆ ਵਾ ਉਦਾਂ ਦਾ ਹੀ ਟਰੈਕਟਰ ਹੈ। ਠੀਕ ਹੈ ਜੀ। ਬਾਕੀ ਚਲੋ ਬਾਈ ਨੂੰ ਟਰੈਕਟਰ ਪਸੰਦ ਦਾ, ਕੱਲ ਬਾਈ ਇਹਨਾਂ ਨੇ ਸੌਦਾ ਨਹੀਂ ਕਰਿਆ, ਬਾਈ ਨੇ ਕਹਿੰਦੇ ਯਾਰ ਨਹੀਂ ਵੀ ਤੇ ਤੈਨੂੰ ਦਿਖਾ ਕੇ ਵੀ ਤੇਰੇ ਆਏ ਤੇ ਗੱਲਬਾਤ ਕਰਾਂਗੇ। ਅੱਜ ਚਲੋ ਹੋ ਗਿਆ ਬਾਈ ਇਹਨਾਂ ਨੇ ਸੌਦਾ। ਪਿੱਛੋਂ ਦੇਖੋ ਟਰੈਕਟਰ ਸਾਰਾ ਮਗਰਾੜ ਮਰੂੜ ਐਨ ਓਕੇ ਪਏ ਆ ਟਰੈਕਟਰ ਦੇ। ਤੇ ਖੇਤੀਬਾੜੀ ਵਾਲੀ ਟਰੈਕਟਰ ਆ ਬਾਈ, ਕੋਈ ਟਰੈਕਟਰ ਕਿਰਾਏ ਭਾੜੇ ਤੇ ਨਹੀਂ ਚੱਲਿਆ ਵਾ, ਜ਼ਿਮੀਂਦਾਰ ਕੋਲ ਟਰੈਕਟਰ ਚੱਲਿਆ ਵਾ। ਰੋਪੜ ਦਾ ਸਾਡਾ ਲੋਕਲ ਨੰਬਰ ਹੈ। ਠੀਕ ਹੈ ਜੀ, ਜਮਾਂ ਹੀ ਅਨਟੱਚ ਟਰੈਕਟਰ ਸੀਸੇ ਵਰਗਾ। ਤੁਹਾਨੂੰ ਸਟਾਰਟ ਕਰਕੇ ਵੀ ਦਿਖਾਉਂਦੇ ਆਪਾਂ। ਤੇ ਬਾ ਕੋਈ ਨਹੀਂ ਵੀਰੇ, ਬਾ ਮਾੜਾ ਸਟਾਰਟ ਕਰਕੇ ਦਿਖਾ ਦੇ ਆਪਣੇ। ਲੈ ਬਾਈ, ਆਵਾਜ਼ ਦੇਖੋ ਟਰੈਕਟਰ ਦੀ, ਪੂਰੀ ਸ਼ੌਕੀਨ ਆਵਾਜ਼ ਹੈ। ਹੈ ਜੀ। ਹਾਂ ਹਾਂ ਬਾਈ, ਬਾਈ ਨੂੰ ਬਕਾਇਦਾ ਗਾਰੰਟੀ ਦਿੱਤੀ ਆ ਟਰੈਕਟਰ ਦੀ। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਕਰ ਦੇ ਵੀਰੇ ਬੰਦ। ਤੈਨੂੰ ਬਾਈ ਗਾਰੰਟੀ ਦਿੱਤੀ ਆ ਟਰੈਕਟਰ ਦੀ।
ਹਾਂ ਵੀਰ, ਧੰਨਵਾਦ।
ਵੀ ਟਰੈਕਟਰ ਨਾ ਪਸੰਦ ਆਇਆ ਟਰੈਕਟਰ ਜਾਂ ਮਰਜ਼ੀ, ਠੀਕ ਹੈ, ਕੋਈ ਚੱਕਰ ਨਹੀਂ ਆਪਣਾ
ਸਹੀ ਹੈ, ਸਹੀ ਹੈ, ਜੱਗੂ ਵੀਰ। ਠੀਕ ਹੈ, ਉਹ ਕਰਿਆ।
ਬਾਈ, ਉਹ ਕੰਮ ਨਹੀਂ ਹੈਗਾ ਵੀ ਚੀਜ਼ ਦੇਤੀ, ਚਾਹੇ ਬਾਈ ਜਿਹੜੀ ਮਰਜ਼ੀ ਏਜੰਸੀ ਚੋਂ ਟਰੈਕਟਰ ਲੈ ਲਓ। ਤੇ ਜੋ ਗੱਲ ਬਾਕੀ ਆਏ ਬਾਈ, ਪੁਰਾਣੀ ਚੀਜ਼ ਆ ਜਿਹੜੀ ਸਾਡੇ ਕੋਲ ਵੀ ਚੱਲੀ ਵੀ ਆਉਂਦੀ ਆ। ਠੀਕ ਹੈ ਜੀ, ਜ਼ਿਮੀਂਦਾਰਾਂ ਦੇ ਚੱਲੇ ਹੋਏ ਸੀਗੇ ਇਹ ਟਰੈਕਟਰ, ਆਪਣੇ ਘਰ ਦੇ ਨਹੀਂ ਚਲਾਏ ਹੋਏ।
ਸਹੀ ਗੱਲ ਹੈ, ਸਹੀ ਗੱਲ।
ਜਿੱਦਾਂ ਸਾਨੂੰ ਜ਼ਿਮੀਂਦਾਰ ਦੱਸ ਕੇ ਜਾਂਦਾ, ਉਦਾਂ ਅਸੀਂ ਤੁਹਾਨੂੰ ਗਾਰੰਟੀ ਦੇ ਦਿੰਦੇ ਆ। ਕੋਈ ਬੰਦਾ ਹੁੰਦਾ, ਹਰੇਕ ਬੰਦੇ ਨੂੰ ਆਪਣੀ ਚੀਜ਼ ਤੇ ਮਾਣ ਏ ਹੁੰਦਾ।
ਸਹੀ ਗੱਲ ਹੈ।
ਹਾਂ, ਬਾਕੀ ਚਲੋ ਆਏ ਆ ਬਾਈ, ਆਪਣੇ ਜਿਹੜਾ ਲੋਕਲ ਟਰੈਕਟਰ 5-7 ਹਜ਼ਾਰ ਮਹਿੰਗਾ ਸਸਤਾ ਵੀ ਚੱਲ ਜਾਂਦਾ।
ਹਾਂਜੀ।
ਜਿਹੜਾ ਟਰੈਕਟਰ ਆਪਾਂ ਦੂਰੋਂ ਲੈ ਕੇ ਆਉਣਾ ਹੈ, ਬਾਹਰਲਾ ਨੰਬਰ, ਬਾਕੀ ਬਾਈ ਇਹਨਾਂ ਦਾ ਮਨ ਤਾਂ ਵੀ ਟਰੈਕਟਰ ਲੋਕਲ ਹੀ ਲੈਣਾ, ਹਨਾ ਜੀ? ਤੇ ਬਾਕੀ ਬਾਈ ਇਹਨਾਂ ਨੇ ਨੌ ਨੂੰ ਵੀ ਟਰੈਕਟਰ ਕਰਾਉਣਾ ਹੈ।
ਹਾਂਜੀ, ਮਨ ਤਾਂ ਐਂ ਵੀ ਲੋਕਲ ਹੀ ਠੀਕ ਹੈ।
ਤੇ ਬਾਕੀ ਜਿਹੜਾ ਉੱਚਾ ਮਾਡਲ ਆ ਬਾਈ, ਉਹ ਟਰੈਕਟਰ ਵੈਸੇ ਵੀ ਨੌ ਕਰਾ ਕੇ ਹੀ ਫਾਇਦਾ ਹੈ, ਕਿਉਂਕਿ ਜਿਹੜਾ ਬੰਦਾ ਬਾਈ ਸਾਨੂੰ ਵੀ ਟਰੈਕਟਰ ਦਿੰਦਾ ਨਾ, ਉਹ ਵੀ ਐਂ ਕਹਿੰਦਾ ਵੀ ਟਰੈਕਟਰ ਬਾਈ ਨੌ ਕਰਾਇਓ।
ਸਹੀ ਗੱਲ ਹੈ ਜੀ, ਸਹੀ ਗੱਲ।
ਕੱਲ ਨੂੰ ਅਗਲਾ ਸਾਨੂੰ ਤੰਗ ਕਰੀ ਜਾਂਦਾ, ਫਿਰ ਅਸੀਂ ਉਹਨੂੰ ਕਦੇ ਲਾਰੇ ਲੱਪੇ ਲਾਈ ਜਾਂਦੇ ਆ। ਨਹੀਂ ਕਿ ਟਰੈਕਟਰ ਆਪਣਾ ਬਾਈ ਲੈ ਕੇ ਨੌ ਨਾਲ ਦੀ ਨਾਲੇ ਕਰਾ ਲਵੇ।
ਹਾਂਜੀ ਹਾਂਜੀ
ਕੋਈ ਬਹੁਤਾ ਖਰਚਾ ਨਹੀਂ ਆਉਂਦਾ ਬਾਈ, 12-13 ਹਜ਼ਾਰ ਦਾ ਖਰਚ ਆਉਂਦਾ ਸਾਰਾ ਹੀ। ਹੋ ਜੀ ਬਾਈ, ਟਰੈਕਟਰ ਲੈ ਚੱਲੇ। ਟਰੈਕਟਰ ਬਾਈ ਆਹ ਵੀਰ ਨੇ ਲਿੱਤਾ, ਇਹਨੂੰ ਦਵਾਇਆ ਬਾਈ ਟਰੈਕਟਰ ਆਹ ਵੀਰ ਨੂੰ, ਤੇ ਵੀਰ ਨੇ ਨਾਲ ਆਏ ਹੋਏ ਆ ਟਰੈਕਟਰ, ਯਾਨੀ ਕਿ ਸੌਦਾ ਬਾਈ ਇਹਨਾਂ ਨੇ ਕਰਿਆ।
ਹਾਂਜੀ ਆਹ ਜੀ।
ਬਾਈ ਦਾ ਵਿਚਾਰਾ ਬੋਲਿਆ ਵੀ ਨਹੀਂ ਹੈ। ਹੈਂ, ਠੀਕ ਆ।
ਹਾਂ,
ਬਾਈ ਦਾ ਵੀ ਤੁਹਾਡੇ ਵਾਲੀ ਪਿੰਡ ਆ?
ਨਹੀਂ, ਆ ਇਹਦਾ ਪਮੌਰ ਹੈ, ਮੇਰਾ ਬੀੜ ਹੈ।
ਹਾਂਜੀ, ਨਹੀਂ ਆਪਣਾ।
ਅੱਛਾ ਅੱਛਾ, ਠੀਕ ਆ ਜੀ। ਠੀਕ ਆ ਬਾਈ, ਪਸੰਦ ਆ ਟਰੈਕਟਰ?
ਹਾਂ
ਹਾਂਜੀ ਵੀਰੇ, ਵਧੀਆ ਜੀ ਟਰੈਕਟਰ ਪਸੰਦ ਆ ਜੀ।
ਠੀਕ ਆ। ਪਹਿਲਾਂ ਕਿਹੜਾ ਟਰੈਕਟਰ ਰੱਖਿਆ ਵਾ ਤਾ?
ਪਹਿਲਾਂ ਵੀਰੇ 855 ਸੀਗਾ ਜੀ, ਪੁਰਾਣਾ ਮਾਡਲ ਸੀਗਾ ਜੀ।
ਅੱਛਾ, ਠੀਕ ਆ। ਅੱਛਾ ਅੱਛਾ, ਦੂਆ ਜਿਹੜਾ ਪੁਰਾਣੀ ਸ਼ੋਅ ਵਾਲਾ ਹੁੰਦਾ।
ਹਾਂਜੀ, 1997 ਮਾਡਲ ਦਾ ਜੀ।
ਅੱਛਾ ਅੱਛਾ, ਠੀਕ ਆ, ਠੀਕ ਆ। ਚੱਲ ਬਾਈ, ਬਾਈ ਨੂੰ ਪਸੰਦ ਚਾਹੀਦਾ, ਚਲਾਉਣਾ ਬਾਈ ਨਹੀਂ ਆ ਨਾ।
ਹਾਂ, 575 ਕਹਿੰਦਾ ਤਾ, ਕਹਿੰਦਾ ਲੈਣਾ
ਬਾਈ ਸਾਰੇ ਪੱਖ ਨੂੰ ਟਰੈਕਟਰ ਠੀਕ ਆ।
ਸਾਰੇ।
ਇਹਨੇ ਮਤਲਬ ਕਿ ਟਰੈਕਟਰ ਛੋਟਿਆਂ ਚੋਂ ਛੋਟਾ, ਬੜੇ ਚੋਂ ਬੜਾ।
ਹਾਂ,
ਹਾਂ, ਬਾਕੀ ਉਵੇਂ ਤਾਂ ਰੋਟਾ ਰਾਟਾ ਬੀਟ ਚਲਾਉਣਾ, ਸਾਰਾ ਕੁਝ ਚਲਾਈ ਜਾਣਾ ਇਹਨੇ।
ਚਲਾਈ ਜਾਣਾ ਇਹਨੇ।
ਠੀਕ ਆ ਵੀਰੇ, ਚਲੋ ਮੁਬਾਰਕਾਂ ਤੁਹਾਨੂੰ ਟਰੈਕਟਰ ਦੀਆਂ।
ਠੀਕ ਹੈ ਜੀ, ਧੰਨਵਾਦ ਜੱਗੂ ਵੀਰੇ, ਧੰਨਵਾਦ, ਮੁਬਾਰਕਾਂ ਵੀ ਤੈਨੂੰ ਵੀ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਵੀਰੇ। ਆ ਬਾਪੂ ਜੀ ਨੇ ਵੀ ਨਾਲੇ ਆਏ ਹੋਏ ਆ ਬਾਈ ਸਾਰੇ ਜਣੇ। ਤੇ ਠੀਕ ਆ ਬਾਪੂ ਜੀ, ਪਸੰਦ ਆ ਟਰੈਕਟਰ?
ਹਾਂ, ਠੀਕ ਹੈ ਬਾਈ।
ਠੀਕ ਆ, ਠੀਕ ਆ ਜੀ। ਲੋ ਜੀ ਬਾਈ, ਟਰੈਕਟਰ ਜਾਣਾ ਬਾਈ ਚੁੰਨੀ ਏਰੀਏ ਦੇ ਵਿੱਚ ਇਹ। ਮੁਬਾਰਕਾਂ। ਓਕੇ ਵੀਰੇ, ਓਕੇ ਓਕੇ, ਧੰਨਵਾਦ। ਲੋ ਜੀ, ਚਲਾਈ ਬਹੁਤ ਪਿਆਰੀ ਬਾਈ ਟਰੈਕਟਰ ਦੀ, ਵਾਧਾ ਕਰੇ ਬਾਈ ਨੂੰ ਟਰੈਕਟਰ। ਤੇ ਲੈ ਬਾਈ, ਇੱਧਰ ਆਪਾਂ ਲਾਡੀ ਵੀਰ ਕੋਲ ਪਹੁੰਚ ਗਏ। ਤੇ ਬਾਈ ਨੇ ਪਤਾ ਨਹੀਂ ਅੱਜ ਕਿਆ 18 ਡੱਕੀਆਂ ਕਰਨ ਲੱਗਾ। ਟਰੈਕਟਰ ਵੀ ਅੱਜ ਖਾਸਾ ਬੜਾ ਆਇਆ ਵਾ ਬਾਈ ਇਹਨਾਂ ਕੋਲ। ਬਾਈ ਕਿਆ ਹਾਲ ਆ?
ਹੋਰ ਬਾਈ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ, ਹੋ ਠੀਕ ਆ?
ਇਹ ਬਾਈ ਸੁਪਰ ਸੀਡਰ ਦਿੱਤਾ ਸੀ ਆਪਾਂ 2 ਸਾਲ ਪਹਿਲਾਂ, 2-3 ਸਾਲ ਪਹਿਲਾਂ, ਜਦੋਂ ਆਪਣੇ ਸ਼ਕਤੀਮਾਨ ਦੇ ਆਈ ਆਏ ਸੀ, ਉਦੋਂ ਦਾ ਬਾਈ ਉਹਨਾਂ ਨੂੰ ਸੁਪਰ ਸੀਡਰ ਦਿੱਤਾ ਸੀਗਾ।
ਅੱਛਾ, ਠੀਕ ਆ। ਹੂੰ ਹੂੰ ਠੀਕ ਆ।
ਤੇ ਬਾਈ ਹੁਣੀ ਕਹਿੰਦੇ ਵੀ ਅਸੀਂ ਕੱਦੂ ਕੁੱਦੂ ਕਰਨਾ, ਉਹ ਰੂਟਾਵੀਟਰ ਬਣਾ ਕੇ ਦਿੱਤਾ ਉਹਦੇ ਸੁਪਰ ਸੀਡਰ ਦਾ।
ਅੱਛਾ, ਸੁਪਰ ਸੀਡਰ ਨੂੰ ਪਿੱਛੇ ਉਹ ਲਾਤੀ ਹੈ ਨਾ, ਫੱਟਾ ਲਾਤਾ।
ਹਾਂ, ਫੱਟਾ ਲਾਤਾ ਵੀਰੇ।
ਠੀਕ, ਪੂਰੀ ਪ੍ਰੋਪਰ ਆ ਗਈ ਫਿਟਿੰਗ ਹੈ ਨਾ ਬਾਈ।
ਫਿਟਿੰਗ ਦੇਖ ਜੱਗੂ ਬਾਈ ਕਿੰਨੀ ਵਧੀਆ ਆਈ ਹੋਈ ਹੈ, ਲੱਗਦਾ ਤਾਂ ਨਹੀਂ ਵੀ ਸੁਪਰ ਸੀਡਰ ਆ ਇਹ।
ਉਹ ਮਤਲਬ ਕਿ ਰੋਟਾਵੇਟਰ ਨਾਲੋਂ ਸੁਪਰ ਸੀਡਰ ਦਾ ਢਾਂਚਾ ਹੈਵੀ ਨਹੀਂ ਲੱਗਦਾ?
ਇਹ ਵੀਰੇ ਜਿਹੜਾ ਇਹ ਆਪਣਾ ਜਿਹੜਾ ਸੁਪਰ ਸੀਡਰ ਨੂੰ ਰੂਟਾਵੇਟਰ ਆਉਂਦਾ ਆਪਣਾ, ਇਹ ਜੰਬੋ ਰੂਟਾਵੇਟਰ ਆਉਂਦਾ, ਚੈਂਪੀਅਨ ਵੀ ਕਹਿ ਦਿੰਦੇ ਆ ਇਹਨੂੰ।
ਹਾਂ ਹਾਂ, ਠੀਕ ਆ।
ਇਹਦਾ ਫਲੰਚ ਫਲੁੰਚ ਵਗੈਰਾ ਜਿੰਨਾ ਸਾਰਾ ਸਪੇਅਰ ਪਾਰਟ ਵਗੈਰਾ ਸਾਰਾ ਹੈਵੀ ਹੁੰਦਾ।
ਮਤਲਬ ਕਿ ਰੋਟਾਵੇਟਰ ਨਾਲੋਂ ਹੈਵੀ ਆਉਂਦਾ।
ਇਹ ਰੂਟਾਵੇਟਰ ਨਾਲੋਂ ਉੱਚਾ ਬਹੁਤ ਆ ਜੀ। ਹੁਣ ਉਹ ਆਪਣਾ ਉਧਰ ਨਿਗਾਹ ਮਾਰੋ, ਨੀਵਾਂ ਆ ਰੂਟਾਵੇਟਰ, ਦੇਖੋ ਕਿੰਨਾ ਇਹ ਤਾਂ ਉੱਚਾ।
ਉੱਚਾ, ਹਾਂ ਹਾਂ, ਇਹ ਉੱਚਾ, ਠੀਕ ਹੈ।
ਹਾਂ, ਵੈਸੇ ਆਪਣਾ ਸ਼ਕਤੀਮਾਨ ਦਾ ਜਿਹੜਾ
ਨਹੀਂ ਨਹੀਂ, ਇਹ ਲਾਡੀ ਮਤਲਬ ਕਿ ਉਹਦੇ ਨਾਲ ਡੂੰਘਾ ਲੱਗਦਾ ਕਿ ਉੱਪਰ ਲੱਗਦਾ?
ਵੀਰੇ ਡੂੰਘੇ ਲੱਗਦੇ ਆ, ਫਲੰਚ ਵੱਡਾ ਹੁੰਦਾ, ਬਲੇਡ ਵੱਡੇ ਹੁੰਦੇ ਆ।
ਡੂੰਘੇ ਲੱਗਦੇ ਆ, ਮਤਲਬ ਕਿ ਥੋੜਾ ਉੱਪਰ ਰੱਖਣਾ ਪੈਂਦਾ ਹੈ।
ਆਹ ਦੇਖੋ ਲੈਗਾਂ ਲਾ ਦੀਆਂ ਆਪਾਂ ਇਹਨੂੰ ਸਾਈਡ ਤੇ, ਇਹ ਲੈਗਾਂ ਹੁੰਦੀਆਂ ਨਹੀਂ ਸੁਪਰ ਸੀਡਰ ਨੂੰ, ਸਿੱਧਾ ਸਾਰਾ ਥੱਲੇ ਹੀ ਜਾਂਦਾ।
ਅੱਛਾ, ਹਾਂ, ਸੁਪਰ ਸੀਡਰ ਨੂੰ ਬਾਈ, ਹਾਂ
ਹੁਣ ਜਦੋਂ ਆਪਾਂ ਰੂਟਾਵੇਟਰ ਬਣਾਇਆ, ਸਾਰੀ ਕਿੱਟ ਨਾਲ ਲਾਤੀ,
ਦੇਖੋ ਬਾਈ, ਆਹ ਚੀਜ਼ ਦੇਖੋ, ਆਹ ਚੀਜ਼ ਸੁਪਰ ਸੀਡਰ ਚ ਆਉਂਦੀ ਨਹੀਂ ਹੈਗੀ। ਆਹ ਚੀਜ਼ ਲਾਈ ਆ ਬਾਈ ਨੇ, ਇੱਕ ਫੱਟਾ ਲਾਇਆ, ਇੱਕ ਦੋ ਸਪਰਿੰਗ ਰਹਿ ਗਏ ਲੱਗਣ ਨੂੰ, ਹਨਾ?
ਫੱਟਾ ਲਾਇਆ, ਸਪਰਿੰਗ। ਹਾਂ, ਉਹ ਬਾਈ ਉਹਨਾਂ ਨੂੰ ਆਪਾਂ ਦਿੱਤੇ ਸੀ, ਬਾਈ ਨਾਲ ਨਹੀਂ ਲੈ ਕੇ ਆਇਆ। ਇਹ ਫੱਟਾ ਹੁਣ ਲਿਆ ਕੇ ਦਿੱਤਾ ਬਾਈ।
ਅੱਛਾ, ਠੀਕ। ਇਹਦਾ ਲਾਡੀ ਰੋਟਾਵੇਟਰ ਨਾਲੋਂ ਥੋੜਾ ਡੇਢਾ ਹੀ ਲੱਗਦਾ
ਇਹ ਤਾਂ ਬਹੁਤ ਹੈਵੀ ਚੀਜ਼ ਹੈ ਜੀ।
ਹਨਾ?
ਨਾਲੇ ਬਾਈ ਆਪਾਂ ਹੁਣ ਵੀਡੀਓ 'ਚ ਦੱਸਤਾ ਵੀ ਇਹ ਸੁਪਰ ਸੀਡਰ ਆ।
ਸਹੀ ਗੱਲ ਆ। ਹੂੰ ਹਾਂ,
ਜੇ ਆਪਾਂ ਵੀਡੀਓ 'ਚ ਨਾ ਦੱਸਦੇ, ਜੱਜਮੈਂਟ ਨਹੀਂ ਸੀ ਹੋਣੀ ਵੀ ਇਹ ਸੁਪਰ ਸੀਡਰ।
ਨਹੀਂ ਹੋਣੀ ਤੇ ਨਹੀਂ ਹੋਣੀ ਬਾਈ। ਉਹੀ ਆ ਬਾਈ, ਆਪਾਂ ਸੁਪਰ ਸੀਡਰ ਤੇ ਵੀ ਐਨ ਪੂਰਾ ਪ੍ਰੋਪਰ ਜਾਣੀ ਕਿ ਰੋਟਾਵੇਟਰ ਵਾਲੀ ਕੰਮ ਲੈ ਸਕਦਾ, ਪਿੱਛੇ ਫੱਟਾ ਲਾ ਕੇ। ਆਪਾਂ ਨੂੰ ਸਪੈਸ਼ਲ ਅਲੱਗ ਤੋਂ ਰੋਟਾਵੇਟਰ ਲੈਣ ਦੀ ਲੋੜ ਨਹੀਂ ਹੈਗੀ, ਹੈ ਨਾ ਲਾਡੀ ਵੀਰੇ?
ਬਿਲਕੁਲ ਬਿਲਕੁਲ ਵੀਰੇ, ਆ ਦੇਖੋ ਸਾਰਾ ਰੂਟਾਵੇਟਰ ਹੀ ਬਣ ਗਿਆ ਬਾਈ।
ਹਾਂ, ਪੂਰਾ ਪੂਰਾ।
ਹੁਣ ਬਾਈ ਜਿਹੜੇ ਆ ਚੇਨ ਵਾਲੇ, ਇਹ ਚੇਨ ਵਾਲਾ ਮਾਡਲ ਹੈ ਜੱਗੂ ਬਾਈ ਇੱਧਰ
ਹਾਂ ਜੀ ਹਾਂ, ਚੈਨ ਵਾਲਾ। ਹਾਂ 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 ਹਾਂ
ਚੇਨ ਲੱਗੀ ਹੋਈ ਆ, ਚੈਨ ਵਾਲਾ। ਦੇਖੋ ਇੱਧਰ ਵੀ ਆ ਲੱਗ ਗਈ ਕਿੱਟ ਹਨਾ, ਵਧੀਆ ਰੂਟਾਵੇਟਰ ਬਣ ਗਿਆ।
ਹਾਂ, ਬਿਲਕੁਲ ਬਿਲਕੁਲ।
ਹੁਣ ਜੇ ਕਈ ਬੰਦੇ ਗੇਅਰ ਵਾਲਾ ਲੈਂਦੇ ਆ, ਗੇਅਰ ਵਾਲੇ ਚ ਬਾਈ ਇਹੀ ਗੱਲ ਥੋੜਾ ਬਣਨੀ ਰੂਟਾਵੇਟਰ ਦੀ, ਕਿਉਂਕਿ ਥੱਲੇ ਹੁੰਦਾ ਗੇਅਰ ਉਹਦਾ।
ਗੇਅਰ 'ਚ ਨਹੀਂ ਬਣ। ਹਾਂ ਚਲੋ ਜੀ, ਆਪਾਂ ਮਤਲਬ ਕਿ ਇਹਦੀ ਚੈਨ ਖੋਲਤੀ ਆਪਾਂ ਨੇ।
ਇਹਦੀ ਚੈਨ ਖੋਲਤੀ ਆਪਾਂ। ਹਾਂ, ਤੇ ਨਾਲੇ ਅੱਜ ਤੱਕ ਕੋਈ ਚੈਨ ਦੀ ਬਾਈ ਸਾਡੇ ਕੋਲ
ਠੀਕ ਆ ਠੀਕ ਆ। ਲਾਡੀ ਆਏ ਆ, ਕਣਕ ਦੀ ਆਪਾਂ ਨੂੰ ਲੋੜ ਪੈਣੀ ਹੈ ਸਿਰਫ ਮਹੀਨਾ ਕੁ, ਆਪਣਾ ਉਹ ਟਾਈਮ ਫਿੱਟ ਕਰ ਲੈ।
ਮਹੀਨਾ ਦਾ। ਆ ਦੇ ਬਾਈ ਚੈਨਾਂ ਲੱਗੀਆਂ ਹੋਈਆਂ ਸਾਡੀ ਬਾਈ, ਯਾਨੀ ਕਿ ਕੰਪਲੇਂਟ ਨਹੀਂ ਆਈ ਚੈਨ ਦੀ, ਵਧੀਆ ਚੱਲਿਆ।
ਹਾਂ ਠੀਕ ਆ ਠੀਕ ਆ ਠੀਕ ਆ। ਹਾਂਜੀ, ਟਰੈਕਟਰ ਵੀ ਦੂਆ 755 ਬਾਈ ਇਹ, ਆਜਾ ਦਿਖਾ ਦਈਏ ਮਾੜਾ ਜਿਹਾ।
ਹਾਂ ਜੀ ਹਾਂ ਜੀ ਹਾਂ ਬਾਈ, 655
655 ਬਾਈ। ਦੇਖੋ ਬਾਈ ਟਰੈਕਟਰ ਦਾ ਕੱਦ ਕਾਠ ਕਿੰਨਾ, ਚੋ ਜਹਾਜ਼ ਹੀ ਲੱਗਦਾ ਨਰਾ ਹੀ, ਨਵਾਂ ਹੀ ਕਢਾਇਆ ਵਾਲਾ। CRDI ਹੈ ਨਾ ਇਹ ਬਾਈ?
CRDI ਆ ਬਾਈ। ਇਹ ਜਦ ਬਣਾ ਕੇ ਆਏ ਸੀਗੇ ਅਸੀਂ, ਸੁਪਰ ਸੀਡਰ ਪੂਰਾ ਰੱਖ ਦਿੰਦੇ ਤੇ ਅੱਡੇ ਅੱਡੇ ਝੁੰਡਿਆਂ 'ਚ।
CRDI ਹੈ ਨਵਾਂ ਇਹ। ਹੈਂ? ਅੱਛਾ ਅੱਛਾ, ਠੀਕ ਆ।
ਇਹ ਸਾਲਾ ਤੋੜਦਾ ਨਹੀਂ ਸੀ, ਚੱਕਰ ਚੁੱਕਰ ਤਾਂ ਉਹੀ ਚੱਲੀ ਜਾਂਦਾ ਸੀ ਆਰਾਮ ਨਾਲ।
ਅੱਛਾ ਅੱਛਾ, ਠੀਕ ਆ ਠੀਕ ਆ ਠੀਕ ਆ ਠੀਕ ਆ।
ਹਾਂ, ਜਾਨ ਬਹੁਤ ਆ ਟਰੈਕਟਰ 'ਚ।
ਬਾਈ ਆ 27 27 ਕਿੱਲੋ ਦੀਆਂ ਪਲੇਟਾਂ ਐ, 1 2 3 4 5 6 7 8 ਪਲੇਟਾਂ ਪਾਈਆਂ ਹੋਈਆਂ। ਲਾਡੀ ਬਾਈ, ਜਿਹੜੀ ਇੱਕ ਮੈਨੂੰ ਐਂ ਦੱਸ, ਜਿਹੜੀ ਆ ਕੰਪਨੀ ਲਿਖ ਕੇ ਦਿੰਦੀ ਉਰੇ first time in industry 6 year warranty, ਇਹਦਾ ਕੀ ਹਿਸਾਬ ਦਾ ਵੀ ਕੰਪਨੀ 6 ਸਾਲ ਦੀ ਗਾਰੰਟੀ ਦਿੰਦੀ ਹੋਊਗੀ ਕਿ?
ਹਾਂਜੀ, 6 ਸਾਲ ਦੀ ਬਾਈ ਵਾਰੰਟੀ ਦਿੰਦੀ ਆ ਵੀਰੇ, ਗਾਰੰਟੀ ਦਿੰਦੀ ਹੋਊਗੀ ਬਾਈ, ਜਦੋਂ ਲਿਖਿਆ ਤਾਂ ਦੇਣੀ ਤਾਂ ਪੈਣੀ ਓ ਆ।
ਚਲੋ ਵਾਰੰਟੀ ਲਾ ਲਓ।
ਕੋਈ ਚੀਜ਼ ਖਰਾਬ ਹੋ ਜਾਵੇ, ਕੋਈ ਵੀ ਚੀਜ਼ ਖਰਾਬ ਹੋ ਜਾਵੇ ਤਾਂ ਉਹ ਇਹਨੇ ਕੰਪਨੀ ਨੇ ਵਾਰੰਟੀ ਦੇ ਵਿੱਚ ਰਿਪੇਅਰ ਹੁੰਦੀ ਹੁੰਦੀ ਆ।
ਅੱਛਾ।
ਜੇ ਗਾਰੰਟੀ ਹੋਵੇ ਤਾਂ ਚੇਂਜ, ਹੁਣ ਵਾਰੰਟੀ ਹੈ, ਮਤਲਬ ਰਿਪੇਅਰ ਕਰੂਗੀ।
ਹੂੰ ਲਾਡੀ 6 ਸਾਲ ਵਿੱਚ ਵੀ ਮੇਰੇ ਹਿਸਾਬ ਨਾਲ ਸਾਰਾ ਕੁਛ ਕੁ ਪਾਰਟ ਹੋਣਗੇ, ਕੁਛ ਕੁ ਚੀਜ਼ਾਂ ਦੀ ਹੋਊਗੀ ਸਾਰਾ, ਹਨਾ?
6 ਸਾਲ ਦੇ ਵਿੱਚ ਯਾਰ ਕਾਹਨੂੰ ਟਰੈਕਟਰ ਹਿਲਦਾ ਇੰਨੀ ਛੇਤੀ ਬਾਈ।
ਹੂੰ
ਕੰਪਨੀ ਵੀ ਨਾ ਸੋਚ ਸਮਝ ਕੇ ਵਾਰੰਟੀ ਦਿੰਦੀ ਆ, ਉਹਨੂੰ ਪਤਾ ਵੀ ਕਿੱਥੇ ਕੁ ਤੱਕ ਸਾਡਾ ਟਰੈਕਟਰ ਚੱਲ ਜਾਣਾ ਵਧੀਆ।
ਹਾਂ, ਬਿਲਕੁਲ ਉਹੀ ਗੱਲ ਆ।
ਹਾਂ,
ਇਹਦੇ 'ਚ ਵੀ ਬਾਈ ਦੋ ਮਾਡਲ ਆਉਂਦੇ ਆ, ਇੱਕ ਤਾਂ ਇਹਦੇ 'ਚ ਨੋਵੋ ਆ 655, ਇੱਕ ਦੂਆ ਆਉਂਦਾ 755, ਹਨਾ?
755। ਹਾਂ ਜੀ ਹਾਂ, ਉਹ ਵੱਡਾ ਹੁੰਦਾ।
ਦੋ ਟਰੈਕਟਰ ਆਉਂਦੇ ਨੇ ਇਹ 'ਚ। ਇਹਨਾਂ ਦਾ ਨੋਵੋ ਦਾ ਰੰਗ ਥੋੜਾ ਜਿਹਾ ਲਾਲੀ ਪਰ ਹੁੰਦਾ, ਇਹਦਾ ਰੰਗ ਥੋੜਾ ਨਾਭੀ ਜਿਹਾ, ਹਨਾ?
ਹਾਂ, ਨਾਭੀ ਜਿਹਾ ਥੋੜਾ ਜਿਹਾ, ਕੋਕਾ ਕੋਲਾ ਨਾਭੀ ਐਂ ਕਹੀ ਜਾਂਦੇ ਆ ਹਨਾ।
ਨਾਭੀ ਜਿਹਾ ਰੰਗ ਕਰਤਾ ਇਹਦਾ। ਹੂੰ ਹੂੰ ਹੂੰ
ਇਹ ਬਾਈ ਇਹ ਜਦੋਂ ਆਏ ਸੀਗੇ ਇਹ 755 ਸਾਡੇ ਉਧਰ ਚੱਲਦੇ ਹੁੰਦੇ ਸੀਗੇ ਬਾਈ, ਤੇ ਇੱਥੇ ਕੰਪਨੀ ਵਾਲਿਆਂ ਨੂੰ, ਮਹਿੰਦਰਾ ਵਾਲਿਆਂ ਨੂੰ ਪੁੱਛਦੇ ਸੀਗੇ ਬਾਈ ਤੁਹਾਡੇ ਕੋਲ ਟਰੈਕਟਰ ਵੀ ਆਉਣਾ ਕੋਈ 755?
ਹਾਂ ਹਾਂ। ਅੱਛਾ। ਹਾਂ।
ਇਹਨਾਂ ਨੂੰ ਪਤਾ ਹੀ ਨਹੀਂ ਸੀਗਾ ਵੀ ਟਰੈਕਟਰ ਆਉਣਾ 755 ਏਜੰਸੀ ਵਾਲਿਆਂ ਨੂੰ।
ਅੱਛਾ। ਹਾਂ।
ਤੇ ਸਾਡੇ ਉਧਰ ਚੱਲਦਾ ਸੀ, ਉਹ ਚੱਲ ਆਉਂਦੇ ਆਏ ਸੀਗੇ ਵੀ ਇਹਨੂੰ ਸਟਿੱਕਰ ਲਾਏ ਹੁੰਦੇ ਤੇ ਸਾਰੇ ਨੂੰ।
ਡੈਮੋ, ਅੱਛਾ ਡੈਮੋ ਆਇਆ ਹੋਣਾ ਟਰੈਕਟਰ।
ਹਾਂ, ਉਹ ਕਹਿੰਦੇ ਸੀਗੇ ਵੀ ਧੱਕਾ ਕਰੋ ਜਿੰਨਾ ਕਰ ਹੁੰਦਾ ਇਹਦੇ ਨਾਲ, ਕਦੇ ਸੀਲਾਂ ਲੀਕ ਹੋ ਗਈਆਂ, ਕਦੇ ਕੁਛ ਲੀਕ ਹੋ ਗਿਆ, ਜਦ ਤੱਕ ਇਹ ਟਰੈਕਟਰ ਪੂਰਾ ਸਹੀ ਨਹੀਂ ਚੱਲਿਆ ਉਦੋਂ ਤੱਕ ਉਹਨਾਂ ਨੇ ਲਾਂਚ ਨਹੀਂ ਕਰਿਆ।
ਹੂੰ ਸਾਡੀ ਐਂ ਕੋਈ ਵੀ ਟਰੈਕਟਰ ਜਦੋਂ ਕੰਪਨੀ ਨਵਾਂ ਲਾਂਚ ਕਰਦੀ ਤਾਂ ਪਹਿਲਾਂ ਜਿਹੜੇ ਮਤਲਬ ਕਿ ਬੜੇ ਜ਼ਿਮੀਂਦਾਰ ਆ, ਚੰਗੀ ਖੇਤੀ ਕਰਦੇ ਆ।
ਸਾਡੇ ਕੰਨੀ ਬਾਈ ਘੱਟੋ ਘੱਟ ਵੀ ਆਲੂ ਉਲੂ ਵਾਲੇ ਬਹੁਤ ਨੇ, ਮੈਂ ਕਹਿੰਦਾ 16 16 17 17 ਦਾ ਟਰੈਕਟਰ ਰੱਖੀ ਬੈਠੇ ਨੇ, 18 18 ਹਨਾ।
ਉਹਨਾਂ ਨੂੰ ਡੈਮੋ ਦਿੰਦੇ ਨੇ ਤੁਹਾਡੇ ਜਿਹੜੇ ਆਲੂ ਉਲੂ ਵਾਲੇ ਵੱਧ ਨੇ। ਹੂੰ ਹੈਗੇ ਆ, ਹੈਗੇ ਆ ਬਾਈ, ਕੋਈ ਸ਼ੱਕ।
ਉਹਨਾਂ ਕੋਲ ਆ ਸਵਰਾਜ 3 ਸਪੀਡ 4x4, ਇਹ 2016 17 ਚ ਉਹਨਾਂ ਕੋਲ ਚੱਲਦਾ ਸੀ, ਇਹ ਲਾਂਚ ਹੁਣ ਹੋਇਆ।
ਠੀਕ ਆ, ਚੱਲਦਾ ਤਾਂ ਠੀਕ ਆ, ਠੀਕ ਆ,
ਇਹ ਭੂਮੀ ਪੁੱਤਰ 575 4x4 ਹਜੇ ਤੱਕ ਨਹੀਂ ਆਇਆ, ਉਹਨਾਂ ਕੋਲ ਚੱਲਦਾ ਸੀਗਾ ਮਹਿੰਦਰਾ ਭੂਮੀ ਪੁੱਤਰ।
ਠੀਕ ਆ, ਠੀਕ ਆ।
ਇਹ ਉਹਨਾਂ ਬੰਦਿਆਂ ਕੋਲ ਪਹਿਲਾਂ ਟਰੈਕਟਰ ਚਲੇ ਜਾਂਦਾ ਡੈਮੋ ਤੇ ਬੜੀ ਛੇਤੀ ਮਗਰੋਂ।
ਬਾਕੀ ਬਾਕੀ ਲਾਡੀ ਆਪਾਂ ਉਹਦੇ ਦਾ ਸੁਣਿਆ ਮੋਬਾਈਲਾਂ 'ਚ 4G 5G, ਇਹ 'ਚ ਵੀ ਲਿਖਿਆ ਵਾ ਡਿਜੀ ਸੈਂਸ 4G। ਮੈਂ ਕਹਿੰਦਾ ਲਿਫਟ ਹੈ ਇਹਦੀ, ਹੈ ਨਾ?
ਇਹ ਬਾਈ ਹਾਂ ਲਿਫਟ ਹੋਊਗੀ ਜੀ, ਲਿਫਟ ਦੀ ਉਹ।
ਲਿਫਟ ਦੀ ਉਹ ਆ ਡਿਜੀ ਸੈਂਸ 4G ਬਾਈ ਮਹਿੰਦਰਾ, ਉਹਨਾਂ ਦਾ ਲਿਫਟ ਦਾ ਹੀ ਹੋਣਾ ਇਹ।
ਇਹ ਵੀਰੇ ਇਹ ਸਾਡੇ ਲਿਫਟ ਦੇ ਵੀ ਆ ਜਾਂਦੇ, ਹੁਣ ਇੰਜਣ ਵੀ ਕੱਢੀ ਜਾਂਦੇ ਨੇ, ਜਿਵੇਂ ਫੋਰ ਸਟ੍ਰੋਕ ਇੰਜਣ ਆਈ ਜਾਂਦੇ ਨੇ।
ਹਾਂ, ਬਾਕੀ ਬਾਈ ਇਹਨਾਂ ਦਾ ਸਭ ਤੋਂ ਵਧੀਆ ਜਿਹੜਾ ਮੈਨੂੰ ਟਰੈਕਟਰ ਲੱਗਦਾ ਜਿਹੜਾ ਉੱਪਰ ਵਾਲਾ ਨਾ, ਜਿਹੜਾ ਆ ਬਣਾਇਆ ਹੋਇਆ ਹੈ ਬੈਠਣੇ ਵਾਲਾ, ਤੇ ਬਹੁਤ ਵਧੀਆ, ਜਾਣੀ ਕਿ ਖੁੱਲੀ ਡੁੱਲੀ ਜਗ੍ਹਾ ਪੂਰੀ ਐਨ ਪ੍ਰੋਪਰ।
ਹਾਂ
ਦੇਖੋ ਜਿੱਦਾਂ ਮਰਜ਼ੀ ਜੇ ਕੋਈ ਸਾਈਡ ਤੇ ਸਮਾਨ ਰੱਖਣਾ ਉਹ ਵੀ ਰੱਖ ਹੋ ਜਾਣਾ, ਕਿਸੇ ਤਰ੍ਹਾਂ ਦਾ ਡਿੱਕਾ ਨਹੀਂ ਹੈਗਾ ਇਹਦੇ 'ਚ, ਹਨਾ ਲਾਡੀ ਬਾਈ? ਇਹਨੂੰ 4 ਵੀਲ ਵਾਲਾ ਗੇਅਰ ਬਾਈ ਆਹ ਲਾਤਾ ਦੇਖੋ, ਆ ਥੱਲੇ 2 ਵੀਲ ਹੈ, ਉੱਪਰ ਤੇ ਬਾਈ ਉੱਪਰ ਜਾ ਕੇ ਇਹਨੇ 4 ਵੀਲ ਹੋ ਜਾਣਾ।
ਨਾਲ ਲੱਗਿਆ ਹੋਇਆ।
ਤੇ
ਇੱਥੇ ਬਾਈ ਜੰਪ ਨਹੀਂ ਲੱਗਦਾ ਕਿਸੇ ਚੀਜ਼ ਨੂੰ, ਇੰਨਾ ਕੁ ਹੈਗਾ। ਜਿਵੇਂ ਚਾਹ ਚੂ ਰੱਖ ਕੇ ਲੈ ਕੇ ਜਾਂਦੇ ਨਾ, ਇਹ ਡੁੱਲਦੀ ਡਲਦੀ ਨਹੀਂ ਗੀ, ਇੱਥੇ ਜੰਪ ਘੱਟ ਪੈਂਦਾ ਬਸ।
ਹਾਂ ਉਹ ਹਾਂ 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 ਪਲੇਟਫਾਰਮ ਇਹਨਾਂ ਦੇ ਸਾਰਿਆਂ ਦੇ, ਉਹਦਾ ਵੀ ਨੋਵੋ ਦਾ ਪਲੇਟਫਾਰਮ ਵੀ ਬਹੁਤ ਸੋਹਣਾ।
ਵਧੀਆ, ਬਹੁਤ ਵਧੀਆ ਲੱਗੇ ਹੋਏ ਨੇ।
ਪਹਿਲਾਂ ਇਹਨਾਂ 'ਚ ਆਈ ਸੀ ਬਾਈ ਇਹ ਜਿਹੜੇ ਟਰੈਕਟਰਾਂ 'ਚ।
ਹਾਂ
ਬਾਕੀ ਹਿੱਸਾ ਦੇਖੋ ਬਾਈ, ਵਿੱਚ ਵਾਲਾ ਬੰਦ ਵਾਲਾ ਹਿੱਸਾ ਇਹਦਾ ਸਾਰਾ ਪੂਰਾ।
ਆਹ ਦੇਖ ਬੜਾ ਬੜਾ ਵੇਟ ਬਹੁਤ ਲੱਗਿਆ, ਆਹ ਜਗਾੜਾ ਬਹੁਤ ਵਧੀਆ ਲੱਗਿਆ।
ਬਾਕੀ ਆ ਵੀ ਦੇਖੋ ਆ ਬਾਈ, ਆ ਪਤਾ ਨਹੀਂ ਕਾਹਦੇ ਵਾਸਤੇ ਲਾਏ ਹੋਏ ਪ੍ਰੋਪਰ ਆਪਾਂ ਨੂੰ ਪਤਾ ਨਹੀਂ।
ਇਹ ਵੀਰੇ ਟਾਇਰ ਮੁੜਦੇ ਨੇ, ਉਹ ਖੜਾ ਰਹਿੰਦਾ ਕਈ ਵਾਰ।
ਅੱਛਾ, ਠੀਕ ਆ, ਠੀਕ ਆ,
ਹਾਂ, ਇਹਨੇ ਵਿੱਚੋਂ ਟਾਇਰ ਮੁੜ ਜਾਣਾ, ਆਹ ਘੁੰਮ ਜਾਂਦਾ, ਸਪਰਿੰਗ ਲੱਗੇ ਹੋਏ।
ਠੀਕ ਆ, ਠੀਕ ਆ। ਬਾਈ ਕੰਪਨੀਆਂ ਲਾਡੀ ਹੁਣ ਜਿਹੜੇ ਹੁਣ ਲਾਡੀ ਸੁਣਨੇ ਚ ਆ ਰਹੇ ਆ ਵੀ ਅੱਗੇ ਜਿੰਨੇ ਵੀ ਹੁਣ ਟਰੈਕਟਰ ਆਉਣੇ ਨੇ 2025 ਤੱਕ, ਕਹਿੰਦੇ ਵੀ ਟੋਟਲੀ ਹੁਣ ਤਾਂ 50 HP ਤੋਂ ਉੱਪਰ ਵਾਲਾ CRD, ਕਹਿੰਦੇ ਸਾਰੇ ਟਰੈਕਟਰ CRD ਕਰ ਦੇਣਾ।
ਹਾਂ ਸਾਰੀ ਕਰ ਦੇਣੇ ਆ
ਹਾਂ, ਇਹ ਗੱਲ ਸੁਣਨੇ ਚ ਆ ਰਹੀ, ਬਾਕੀ ਹਜੇ ਇਹ ਗੱਲ ਬਾਰੇ ਬਾਈ ਪੱਕੀ ਕੋਈ ਹੈ ਨਹੀਂ।
ਬਾਈ। ਯਾਰ ਪਤਾ ਕੀ ਚੱਕਰ ਆ ਜੱਗੂ, CRDI ਮਤਲਬ ਜਿਵੇਂ ਹੁਣ ਉੱਤੇ ਪਾਵਰ ਵਾਲੇ ਕੱਢੇ ਆ, ਉਹੀ ਰਹਿਣੇ ਚਾਹੀਦੇ ਨੇ।
ਹੂੰ ਹੂੰ ਹਾਂ
CID ਬਾਈ ਉਹ ਪਤਾ ਕੀ ਚੱਕਰ ਆ, ਇੱਕ ਤਾਂ ਇਹਨਾਂ ਨੇ ਲੋਕਲ ਮਿਸਤਰੀਆਂ ਦਾ ਕੰਮ ਚੱਕ ਦੇਣਾ, ਉੱਪਰ ਦੀ ਆਪਣੇ ਖੇਤ ਦੇ ਵਿੱਚ ਕੁਝ ਵੀ ਹੋ ਗਿਆ, ਪਹਿਲਾਂ ਤਾਂ 2000 1500 ਤੁਸੀਂ ਕੰਪਿਊਟਰ ਵਾਲੇ ਨੂੰ ਦਓਗੇ, ਲੈਪਟਾਪ ਵਾਲੇ ਨੂੰ, ਫਿਰ ਉਹ ਕੱਲੀ ਪ੍ਰੋਬਲਮ ਦੱਸਦਾ, ਬਾਅਦ ਚੋਂ ਮਿਸਤਰੀ ਨੂੰ ਦਓਗੇ।
ਹਾਂ, ਦੇਉਂਗੇ ਬਾਈ, ਬਿਲਕੁਲ ਉਹੀ, ਬਿਲਕੁਲ ਬਿਲਕੁਲ ਉਹੀ ਗੱਲ ਆ ਬਾਈ।
ਇਹ ਬਹੁਤ ਖਰਚਾ ਵੱਧ ਜਾਂਦਾ ਬਾਈ ਇਹਨਾਂ ਚੀਜ਼ਾਂ ਦਾ,
ਹੁਣ ਉਹ ਤਾਂ ਹੈ ਸਾਡੀ ਹਜੇ ਟਰੈਕਟਰ ਆਏ ਨੇ ਬਾਈ, ਇਹਨਾਂ ਦਾ 2 3 3 4 ਸਾਲ ਬਾਅਦ ਚੱਲੇ ਤੇ ਹੌਲੀ ਹੌਲੀ ਆਪਾਂ ਨੂੰ ਪਤਾ ਲੱਗਣਾ ਵੀ ਇਹ ਟਰੈਕਟਰ ਕਾਮਯਾਬ ਹੋਏ ਨੇ ਕਿ ਨਹੀਂ ਹੋਏ ਨੇ, ਹਨਾ?
ਪਤਾ ਲੱਗਣਾ ਯਾਰ। ਮੈਂ ਆ 655 ਹੀ ਅਰਜਨ ਨਵਾਂ ਹੀ, ਤੇ ਮੇਰੇ ਯਾਰ ਦੋਸਤ ਕੋਲ ਆਪਣੇ ਇੱਥੇ, ਉਹਨੂੰ ਆਪਾਂ ਰੂਟਾਵੇਟਰ ਦਿੱਤਾ ਬਾਈ, ਉਹਦੇ ਖੇਤ ਦੇ ਵਿੱਚ ਟਰੈਕਟਰ ਬੰਦ ਹੋ ਗਿਆ, ਸੈਲਫ ਨਾ ਚੱਕੇ, ਲਾਈਟ ਆਉਂਦੀ ਸੀ ਉੱਤੇ, ਸੈਲਫ ਜਮਾ ਹੀ ਨਹੀਂ ਸੀ, ਬੋਲਦਾ ਹੀ ਨਹੀਂ ਸੀਗਾ ਇਹ 655।
ਹਾਂ, ਠੀਕ ਆ, ਠੀਕ ਆ। ਹਾਂ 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 ਹਾਂ।
ਉਹ ਬਈ ਕੰਪਨੀ ਵਾਲਿਆਂ ਨੇ ਬੰਦਾ ਭੇਜਿਆ, ਪਹਿਲਾਂ ਤਾਂ ਬਾਈ 1500 ਰੁਪਈਆ ਉਹ ਲੈ ਗਿਆ ਲੈਪਟਾਪ ਵਾਲਾ, ਲੈ ਕੇ ਤਾਂ ਵੱਧ ਜਾਂਦੇ ਨੇ ਯਾਰ, ਕੰਪਨੀ ਕਰਕੇ ਉਹ ਘੱਟ ਲੈ ਗਿਆ।
ਅੱਛਾ ਅੱਛਾ, ਠੀਕ ਆ, ਠੀਕ ਆ, ਠੀਕ।
ਫਿਰ ਉਹਨੇ ਪ੍ਰੋਬਲਮ ਦੱਸੀ, ਫਿਰ ਬਾਅਦ ਚੋਂ ਮਿਸਤਰੀ ਨੇ ਲੋਟ ਕਰਿਆ। ਯਾਰ ਇਹ ਚੀਜ਼ਾਂ ਦਾ ਜੇ ਹੁਣ ਉਹੀ ਆਪਣਾ 275 ਕੋਈ ਸਾਦਾ ਹੁੰਦਾ, ਆਪਾਂ ਉੱਥੇ ਹੀ ਸਟਾਰਟ ਕਰ ਲੈਣਾ ਸੀ, ਖੁਦ ਸਟਾਰਟ ਕਰ ਲੈਣਾ ਸੀ।
ਹਾਂ, ਉਹ ਤਾਂ ਹੈ ਬਾਈ, ਜਾਣੀ ਕਿ ਇਹਦੀ ਕੱਲ ਨੂੰ ਜਿੱਦਾਂ ਕੋਈ ਵੀ ਰਿਪੇਅਰ ਆ, ਉਹ ਤਾਂ ਮਹਿੰਗੀ ਹੋਊ ਬਾਈ, ਹੋਊਗੀ।
ਮਹਿੰਗੀ ਆ, ਬਹੁਤ ਮਹਿੰਗੀ ਆ ਬਾਈ।
ਹਾਂ, ਕਿਉਂਕਿ ਸੈਂਸਰ ਕਾਫੀ ਨੇ ਬਾਈ ਹਰੇਕ ਚੀਜ਼ ਤੇ ਲਹਿਦਾ ਲਹਿਦਾ, ਬ੍ਰੇਕਾਂ ਤੇ, ਕਲੱਚ ਤੇ।
ਮਤਲਬ ਜ਼ਿਮੀਦਾਰ ਨੂੰ ਇੱਕ ਮੁੱਠੀ ਦੇ ਵਿੱਚ ਵੱਟ ਲੈਣਾ, ਖੁੱਲਣ ਜੋਗਾ ਨਹੀਂ ਛੱਡਣਾ।
ਬਿਲਕੁਲ ਬਿਲਕੁਲ।
ਹੁਣ ਪਰਾਲੀਆਂ ਨੂੰ ਕਹਿੰਦੇ ਆ ਅੱਗ ਨਾ ਲਾਓ, ਐ ਨਾ ਕਰੋ।
ਹਾਂ
ਬਾਈ, ਜਦੋਂ ਪਰਾਲੀਆਂ ਤੋਂ ਬਿਜਲੀ ਬਣਾਉਂਦੇ ਆ, ਕੋਲਾ ਕੁਛ ਬਣਾਉਂਦੇ ਆ ਹਨਾ, ਕੰਮ ਲੈਂਦੇ ਆ, ਤਾਂ ਉਹ ਪੱਠਿਆਂ 'ਚ ਜਲਦੀ ਨਹੀਂ ਗੀ।
ਹਾਂ ਹਾਂ,
ਹੁਣ ਕਿੱਡੇ ਕਿੱਡੇ ਲੰਬ ਕੱਢਦੇ ਆ, ਉਹਦੇ ਵਿੱਚ ਬਹਾਨਾ ਮਾਰ ਦਿੰਦੇ ਆ ਜੀ ਅਸੀਂ ਕੋਈ ਕੈਮੀਕਲ ਪਾਇਆ ਹੋਇਆ ਸਾਲਾ।
ਉਹ ਵੀ ਜਲਦੇ ਆ ਬਾਈ।
ਕਿਹੜਾ ਕੈਮੀਕਲ ਪੈਂਦਾ ਬਾਈ ਵਿੱਚ ਉਹਦਾ?
ਉਹੀ ਗੱਲ ਆ ਵੀਰ, ਉਹੀ ਗੱਲ ਆ, ਉਹੀ ਗੱਲ ਆ। ਤੇ ਬਾਕੀ ਬਾਈ ਚਲੋ ਬਾਈ ਇਹਨਾਂ ਕੋਲ ਰੋਟਾਵੇਟਰ ਸ਼ਕਤੀਮਾਨ ਦੇ, ਤੁਹਾਨੂੰ ਪਤਾ ਹੈ, ਕੋਈ ਵੀ ਸ਼ਕਤੀਮਾਨ ਦਾ ਕੋਈ ਵੀ ਪ੍ਰੋਡਕਟ ਲੈਣਾ ਤੁਸੀਂ, ਸਾਰੇ ਪ੍ਰੋਡਕਟ ਬਾਈ ਇਹਨਾਂ ਕੋਲ ਹੁੰਦੇ ਨੇ। ਤੇ ਜੇ ਕੋਈ ਵੀ ਚਾਹਵਾਨ ਵੀਰ ਸੱਜਣ ਹੁੰਦਾ ਏ ਸ਼ਕਤੀਮਾਨ ਦਾ ਪ੍ਰੋਡਕਟ ਲੈਣ ਵਾਸਤੇ।
ਇਹ ਤਾਂ ਬਾਈ 15 ਮਿੰਟ ਲੱਗਦੇ ਆ ਇਹਨੂੰ ਖੋਲਣ ਨੂੰ।
ਠੀਕ ਹੈ ਜੀ।
ਵੀ ਜੱਗੂ ਬਾਈ, ਚਾਰ ਨਟ ਇੱਧਰ ਨੇ, ਚਾਰ ਉੱਧਰ।
ਚਾਰ ਉੱਧਰ ਆ। ਠੀਕ ਆ।
ਖੋਲ ਦੋ ਬਾ, ਉਹਨੂੰ ਨਾਲੇ ਪਾ ਦੋ ਬਸ।
ਹੂੰ। ਸਾਡੀ ਊਂ ਵੀ ਹੌਲਾ ਹੋ ਜਾਂਦਾ, ਜਾਣੀ ਕਿ ਐਂ ਤਾਂ ਜੱਜਮੈਂਟ ਹੁੰਦੀ ਹੋਣੀ। ਲਾਡੀ ਉਹ ਦੇਖ ਉੱਪਰਲੀ ਘੋੜੀ ਦੇ ਕਿੰਨੀ ਹੈਵੀ ਆ, ਹਨਾ?
ਹੈਵੀ ਚੀਜ਼ ਹੈ ਇਹ, ਪੂਰਾ ਮਜ਼ਬੂਤ ਬਣਾਇਆ ਹੋਇਆ ਬਾਈ ਸ਼ਕਤੀਮਾਨ ਦੀ।
ਹੂੰ, ਉਹੀ ਗੱਲ ਆ।
ਯਾਰ ਪਤਾ ਕੀ ਆ ਬਾਈ, ਜਦੋਂ ਨਾ ਰੌਲਾ ਬਾਈ ਜੱਗੂ ਰੇਟ ਤੇ ਆ ਕੇ ਰੌਲਾ ਬਹੁਤ ਕੱਢਦਾ।
ਬਿਲਕੁਲ ਬਿਲਕੁਲ।
ਸ਼ਕਤੀਮਾਨ ਦਾ ਰੇਟ ਯਾਰ ਬਹੁਤ ਜ਼ਿਆਦਾ ਵਾ, ਮਤਲਬ ਆਮ ਕੰਪਨੀ ਨਾਲੋਂ ਵੱਧ ਆ।
ਠੀਕ ਆ। ਹਾਂ।
ਪਰ ਜੇ ਦੇਖਿਆ ਜਾਵੇ ਤਾਂ ਕਈ ਪਹਿਲਾਂ ਤਾਂ ਜਿਹੜੇ ਕਸਟਮਰ ਹੁੰਦਾ ਉਹ ਕਹਿੰਦੇ ਵੀ ਤੁਹਾਡਾ ਰੇਟ ਜ਼ਿਆਦਾ।
ਹੂੰ
ਮੈਂ ਤਾਂ ਕਈ ਕਸਟਮਰ ਜਿਵੇਂ ਹੁਣ ਬਾਈ ਹੁਣੀ ਕਹਿੰਦੇ ਸੀਗੇ ਪਹਿਲਾਂ, ਕਹਿੰਦੇ ਯਾਰ ਥੋੜਾ ਜਿਹਾ ਪ੍ਰਾਈਸ ਜ਼ਿਆਦਾ ਵਾ।
ਹੂੰ।
ਅਸੀਂ ਇਹਨਾਂ ਨੂੰ ਕਿਹਾ ਵੀ ਕੁਆਲਿਟੀ 'ਚ ਵੀ ਫਰਕ ਆ। ਚਲੋ ਇਹ ਕਹਿੰਦੇ ਵੀ ਅਸੀਂ ਲੈਣਾ ਹੀ ਸ਼ਕਤੀਮਾਨ ਆ, ਚਲੋ ਹੁਣ ਵੱਧ ਆ ਚਾਹੇ ਘੱਟ ਆ।
ਠੀਕ ਆ।
ਇਹ ਲੈ ਕੇ ਹੁਣ ਇਹਨੇ ਚਲਾਇਆ, ਇਹਨਾਂ ਨੂੰ 3 ਸਾਲ ਹੋ ਗਏ ਚਲਾਉਂਦੇ ਨੂੰ।
ਹਾਂ
ਹੁਣ ਇਹ ਬਾਈ ਆਪ ਆ ਕੇ ਕਹਿੰਦਾ ਬਾਕੀ ਬਾਈ ਕੁਆਲਿਟੀ ਦਾ ਫਰਕ ਆ ਵੀ ਸਾਡੇ ਨਾਲ ਸੁਪਰ ਸੀਡਰ ਆਏ ਸੀ ਹੋਰ ਕੰਪਨੀਆਂ ਦੇ, ਆਪਾਂ ਨਾਮ ਤਾਂ ਨਹੀਂ ਲੈਣਾ ਵੀਡੀਓ ਦੇ ਵਿੱਚ, ਵੀ ਕਿਸੇ ਦੀ ਸੀ ਕੁਛ ਹੋਇਆ, ਕਿਸੇ ਦਾ ਕੁਛ ਹਿੱਲਿਆ, ਕਿਸੇ ਦੇ ਗੇਅਰ ਵੀ ਕਹਿੰਦਾ ਇੱਕ ਦਾ ਤਾਂ ਕਹਿੰਦਾ ਗੇਅਰ ਵੀ ਪਾਟਿਆ ਉੱਪਰ ਵਾਲਾ।
ਹਾਂ। ਠੀਕ ਆ, ਠੀਕ ਆ। ਠੀਕ ਆ, ਠੀਕ ਆ।
ਇਹ ਬਾਈ ਸੱਚਾਈ ਦੱਸ ਰਿਹਾ, ਬਾਈ ਦੇ ਫੋਨ ਦੇ ਵਿੱਚ ਫੋਟੋ ਵੀ ਆ, ਵੀਡੀਓ ਵੀ ਆ, ਆਪਾਂ ਦਿਖਾ ਨਹੀਂ ਸਕਦੇ ਕਿਉਂਕਿ ਹਰੇਕ ਕੰਪਨੀ ਦਾ ਬਾਈ ਆਪਣਾ ਪੂਰਾ ਜ਼ੋਰ ਲੱਗਿਆ ਹੁੰਦਾ ਵਧੀਆ ਚੀਜ਼ ਬਣਾਉਣ ਨੂੰ।
ਹੂੰ ਹੂੰ। ਹਾਂ, ਬਿਲਕੁਲ ਬਾਈ, ਬਿਲਕੁਲ ਸਹੀ ਗੱਲ ਆ ਜੀ।
ਹਾਂ, ਇਹ ਚੱਕਰ ਆ,
ਚਲੋ ਬਾਈ, ਬਾਕੀ ਗੱਲ ਸਾਈ ਦੀ ਬਾਈ ਦੀ ਬਿਲਕੁਲ ਠੀਕ ਆ ਵੀ ਆਪਾਂ ਕਿਸੇ ਨੂੰ ਮਾੜਾ ਚੰਗਾ ਵੀ ਨਹੀਂ ਕਹਿਣਾ, ਪਰ ਕੁਆਲਿਟੀ ਦਾ ਚਲੋ ਫਰਕ ਜ਼ਰੂਰ ਹੁੰਦਾ ਹੈ।
ਫਰਕ ਜ਼ਰੂਰ ਪੈਂਦਾ ਬਾਈ।
ਇੱਕ ਚੀਜ਼ ਸਸਤੀ, ਇੱਕ ਚੀਜ਼ ਮਹਿੰਗੀ ਹੈ।
ਚੀਜ਼ ਮਹਿੰਗੀ ਆ,
ਹਾਂ, ਤੇ ਬਾਕੀ ਜਿਹਨੂੰ ਜਿਹੜੀ ਵਧੀਆ ਲੱਗਦੀ ਬਾਈ ਉਹੀ ਲਓ, ਕੋਈ ਚੱਕਰ ਨਹੀਂ ਹੈਗਾ।
ਉਹੀ ਲਓ। ਹਾਂ ਜੀ ਹਾਂ
ਹਾਂ, ਜਿਹਨੂੰ ਜਿਹੜੀ ਚੀਜ਼ ਵਧੀਆ ਲੱਗਦੀ, ਆਪਣੇ ਬਾਈ ਜੇਬ ਦੀ ਗੁੰਜਾਇਸ਼ ਸਾਰਾ ਕੁਝ ਦੇਖਣਾ ਪੈਂਦਾ।
ਬਾਈ, ਦੇਖ ਕਈਆਂ ਦਾ ਤਾਂ ਦਿਲ ਹੁੰਦਾ ਵੀ ਅਸੀਂ ਆਹ ਕੰਪਨੀ ਲੈਣੀ ਆ, ਕਈ ਆਪਣੇ ਗੁੰਜਾਇਸ਼ ਦੇ ਹਿਸਾਬ ਨਾਲ ਲੈਂਦੇ ਆ ਹਨਾ।
ਹੂੰ। ਹਾਂ,
ਤੇ ਕੋਈ ਕੰਪਨੀ ਮਾੜੀ ਨਹੀਂ ਗੀ, ਜੇ ਮਤਲਬ ਅਸੀਂ ਮਹਿੰਗਾ ਵੇਚਦੇ ਆ, ਮਤਲਬ ਸ਼ਕਤੀਮਾਨ ਦਾ ਬਾਈ ਮੰਨ ਲਓ ਵੀ ਸਭ ਤੋਂ ਮਹਿੰਗਾ ਵਾ।
ਬਿਲਕੁਲ ਬਿਲਕੁਲ, ਠੀਕ ਆ। ਹਾਂ, ਮਹਿੰਗਾ ਜੀ, ਮਹਿੰਗਾ।
ਹੁਣ ਜਿਹਦੀ ਜੇਬ ਬਾਈ ਖਰਚਾ ਝੱਲਦੀ ਆ, ਬੰਦਾ ਉਹ ਲੈ ਲੈਂਦਾ ਹਨਾ।
ਬਿਲਕੁਲ ਜੀ।
ਕਈਆਂ ਨੇ ਤਾਂ, ਪਰ ਇੱਕ ਗੱਲ ਆ ਬਾਈ, ਜੇ ਆਪਾਂ ਘੱਟ ਕੰਮ ਨੂੰ ਲੈਣਾ 2 4 5 ਕਿੱਲਿਆਂ ਨੂੰ ਵੀ ਬਾਈ ਰੂਟਾਵੇਟਰ ਸਾਰੇ ਵਧੀਆ ਨੇ, ਇੱਕ ਤੋਂ ਇੱਕ ਵਧੀਆ ਚੜ੍ਹ ਕੇ ਆ ਪੂਰਾ।
ਹਾਂ ਹਾਂ, ਸਾਰੇ ਬਾਈ, ਸਾਰੇ ਸਾਰੇ। ਚਲੋ ਬਾਈ ਠੀਕ ਆ ਜੀ, ਬਾਈ ਨੇ ਵਧੀਆ ਜਾਣਕਾਰੀ ਦਿੱਤੀ ਹੈ ਜੀ। ਤੇ ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਿਆ ਕਰੋ। ਨਹੀਂ।